ਇਹ Punjab ਦਾ ਹਿੱਸਾ ਹੈ। ਅੰਦੋਲਨ ਕਿਸਾਨੀ ਦੋ ਪੁਆਇੰਟ ਜ਼ੀਰੋ ਭਾਗ ਦੂਜਾ ਸ਼ੁਰੂ ਹੋਣ ਜਾ ਰਿਹਾ ਹੈ। ਕੱਲ ਅੰਦੋਲਨ ਦੀ ਸ਼ੁਰੂਆਤ ਹੋਣੀ ਹੈ। ਇਸੇ ਦੇ ਵਿਚਕਾਰ ਮੀਟਿੰਗਾਂ ਵੀ ਚੱਲ ਰਹੀਆਂ, ਪਰ ਦੂਜੇ ਪਾਸੇ ਦੋ ਸੂਬਿਆਂ ਦੀ ਸਰਹੱਦ ਇਸ ਤਰ੍ਹਾਂ ਬਣ ਰਹੀ ਹੈ ਜਿਸ ਹਿਸਾਬ ਦੇ ਨਾਲ ਕਿ ਦੋ ਦੇਸ਼ਾਂ ਦੀ ਸਰਹੱਦ ਹੋਵੇ। ਅੰਬਾਲਾ ਪੁਲਿਸ ਆਪਕਾ ਸਵਾਗਤ ਕਰਤੀ ਹੈ, ਯਾਤਾਯਾਤ ਕੇ ਨਿਯਮੋਂ ਕਾ ਪਾਲਨ ਕरें। ਇਹ ਰਸਤਾ ਜਿਹੜਾ ਆ ਰਿਹਾ, ਤੁਹਾਨੂੰ ਮੈਂ ਦਿਖਾਦਾ, ਇਹ Punjab ਤੋਂ ਆ ਰਿਹਾ, ਇਹ ਜ਼ੀਰਕਪੁਰ ਤੋਂ ਆ ਰਿਹਾ, ਇਹ ਲਾਲੜੂ ਤੋਂ ਆ ਰਿਹਾ, ਇਹ ਡੇਰਾਬੱਸੀ ਤੋਂ ਆ ਰਿਹਾ, ਇਹ ਚੰਡੀਗੜ੍ਹ ਤੋਂ ਆ ਰਿਹਾ। ਸੁੰਨ ਪਸਰੀ ਹੋਈ ਹੈ ਕਿਉਂਕਿ ਜਗ੍ਹਾ ਜਗ੍ਹਾ ਤੇ Punjab ਪੁਲਿਸ ਨੇ Road ਡਾਇਵਰਟ ਕਰ ਦਿੱਤੇ, ਕਿਉਂਕਿ ਉਹਨਾਂ ਨੂੰ ਪਤਾ ਹੈ ਅੱਗੇ ਦਿੱਲੀ ਜਾਣ ਦੇ ਲਈ ਅੰਬਾਲਾ ਤੋਂ ਜਿਹੜਾ ਹਾਈਵੇ ਹੈ, ਅੰਬਾਲਾ ਹੋ ਕੇ ਹਾਈਵੇ ਹੁੰਦਾ, ਉਹ ਬੰਦ ਕਰ ਦਿੱਤਾ ਗਿਆ। ਕਿਸੇ ਨੂੰ ਆਉਣ ਦੀ ਇੱਥੋਂ ਇਜਾਜ਼ਤ ਨਹੀਂ ਹੈ। ਸਿਰਫ ਆਸ-ਪਾਸ ਦੇ ਜਿਹੜੇ ਇਹ ਫਲੈਟਾਂ ਦੇ ਵਿੱਚ ਵਸਨੀਕ ਰਹਿੰਦੇ ਆ, ਉਹੀ ਆ ਜਾ ਸਕਦੇ ਹੈਗੇ ਆ। ਤਾਂ ਤੁਹਾਨੂੰ ਨਜ਼ਰ ਆਊਗਾ Haryana ਦਾ ਪਹਿਲਾ ਪੈਟਰੋਲ ਪੰਪ ਜੋ ਬੰਦ ਪਿਆ ਹੈਗਾ, ਸੁੰਨਾ ਪਿਆ ਹੈਗਾ। ਕੋਈ ਵੀ ਇੱਥੇ ਪੈਟਰੋਲ ਨਹੀਂ ਪਵਾ ਰਿਹਾ ਕਿਉਂਕਿ ਕੋਈ ਵਹੀਕਲ ਹੀ ਨਹੀਂ ਆ ਰਿਹਾ। ਤੇ ਹੁਣ ਸਿੱਧਾ ਲੈ ਚੱਲਦਾ ਤੁਹਾਨੂੰ ਉਸ ਬਾਰਡਰ ਉੱਪਰ ਜਿਸ ਨੂੰ ਕੰਕਰੀਟ ਦੇ ਦੀਵਾਰਾਂ ਦੇ ਨਾਲ ਬਣਾਇਆ ਜਾ ਰਿਹਾ। ਲਗਾਤਾਰ ਉਹ ਤੁਸੀਂ ਕ੍ਰੇਨ ਜਿਹੜੀ ਚਲਦੀ ਦੇਖੋਗੇ, ਕੰਕਰੀਟ ਦੇ ਪਿੱਲਰ ਰੱਖੇ ਜਾ ਰਹੇ ਲਗਾਤਾਰ। ਇਹ ਜਿਹੜੇ ਟਰੱਕ ਦੇ ਵਿੱਚ ਗੋਲ-ਗੋਲ ਰੋਲਰ ਘੁੰਮ ਰਹੇ ਆ, ਇਹਨਾਂ ਦੇ ਵਿੱਚ ਬਜਰੀ ਘੁੰਮ ਰਹੀ ਹੈ ਕਿਉਂਕਿ ਬਜਰੀ ਦੋਨਾਂ ਸਾਈਡਾਂ ਤੋਂ ਭਰੀ ਜਾ ਰਹੀ ਹੈ। ਉਸ ਕੰਕਰੀਟ ਦੀ ਦੀਵਾਰ ਦੇ ਵਿੱਚ ਸਰੀਆ ਪਾਇਆ ਗਿਆ। ਇੱਕ ਬਾਰਡਰ ਇਸ ਨੂੰ ਇਸ ਤਰ੍ਹਾਂ ਬਣਾ ਦਿੱਤਾ ਗਿਆ ਜਿਵੇਂ ਕਿ ਦੋ ਦੇਸ਼ਾਂ ਨੂੰ ਵੰਡਿਆ ਹੋਵੇ। ਕਿਸਾਨੀ ਮੰਗਾਂ ਦਸ ਹੈਗੀਆਂ, ਕੇਂਦਰੀ ਮੰਤਰੀਆਂ ਕੋਲ ਪਹੁੰਚੀਆਂ, ਪਰ ਹਜੇ ਤੱਕ ਉਹਨਾਂ ਨੂੰ ਨਜ਼ਰ ਅੰਦਾਜ਼ ਕੀਤਾ ਗਿਆ। ਉਸ ਤਰ੍ਹਾਂ ਨਹੀਂ ਲੱਗ ਰਿਹਾ ਕਿ ਕਿਸਾਨ ਹਜੇ ਕਿਸੇ ਵੀ ਰੋਹ ਦੇ ਵਿੱਚ ਹੋਵੇ ਕਿ ਉਹਨਾਂ ਮੰਗਾਂ ਨੂੰ ਮੰਨਿਆ ਜਾ ਸਕੇ। ਇਹ ਤਸਵੀਰ ਅੰਬਾਲਾ ਐਂਟਰੀ ਦੀ ਹੈ। ਅੰਬਾਲਾ ਇੱਥੋਂ ਐਂਟਰ ਹੁੰਦਾ, ਅੰਬਾਲਾ ਸਵਾਗਤ ਕਰਦਾ। ਅੰਬਾਲਾ ਸਵਾਗਤ ਕਿਵੇਂ ਕਰੂਗਾ ਤੁਹਾਡਾ? ਇਹ ਕੰਕਰੀਟ ਦੀ ਦੀਵਾਰ ਦੇ ਨਾਲ ਇਸ ਤਰ੍ਹਾਂ ਬਣਾਇਆ ਜਾ ਰਿਹਾ ਕਿ ਕਦੇ ਵੀ ਨਾ ਖੁੱਲਣ ਵਾਲਾ ਇਹ ਬਾਰਡਰ ਬਣਾ ਦਿੱਤਾ ਜਾਵੇ। ਜਿਵੇਂ ਇਹ ਮਸ਼ੀਨ ਆਉਂਦੀ ਹੈ, ਮਸ਼ੀਨ ਪਿੱਲਰ ਚੱਕਦੀ ਹੈ, ਉਸ ਤੋਂ ਬਾਅਦ ਇਸ ਦੇ ਵਿੱਚ ਦੀਵਾਰ ਨੂਮਾ ਸਾਈਡਾਂ ਤੇ ਖੜਾ ਕੀਤਾ ਜਾ ਰਿਹਾ ਤਾਂ ਜੋ ਇਸ ਦੇ ਵਿੱਚ ਕੰਕਰੀਟ ਭਰਿਆ ਜਾ ਸਕੇ, ਬਜਰੀ ਭਰੀ ਜਾ ਸਕੇ ਤੇ ਕੰਕਰੀਟ ਦੇ ਹੀ ਪਿੱਲਰ ਹੈਗੇ ਆ। ਕਿਉਂਕਿ ਸਰਕਾਰ ਕਹਿੰਦੀ ਅਸੀਂ ਬਹੁਤ ਕੁਝ ਸਿੱਖਿਆ ਕਿਸਾਨਾਂ ਦੇ ਪਹਿਲੇ ਅੰਦੋਲਨ ਤੋਂ। ਕੀ ਸਿੱਖਿਆ? ਪਹਿਲਾਂ ਸਿਰਫ ਬੈਰੀਕੇਟਿੰਗ ਸੀ ਹਰਿਆਣੇ ਦੇ ਐਂਟਰੀ ਤੇ, ਪਰ ਪਰ ਉਹ ਹੁਣ ਬੈਰੀਕੇਟਿੰਗ ਦੇ ਨਾਲ ਨਹੀਂ ਸਰਨਾ। ਹੁਣ ਇਹ ਕੰਕਰੀਟ ਦੀਆਂ ਦੀਵਾਰਾਂ ਦੇ ਨਾਲ ਵਿੱਚ ਬਜਰੀ ਸੀਮਟ ਭਰਿਆ ਜਾਊਗਾ। ਬਜਰੀ ਸੀਮਟ ਇਸ ਤਰੀਕੇ ਦੇ ਨਾਲ ਭਰਿਆ ਜਾਣਾ ਹੈ ਕਿ ਕੋਈ ਇਸ ਨੂੰ ਤੋੜ ਨਾ ਸਕੇ, ਕਰੇਨਾਂ ਮਸ਼ੀਨਾਂ ਕੋਈ ਨਾ ਤੋੜ ਸਕਣ। ਤੁਸੀਂ ਇਹ ਦੇਖੋ, ਇਹਨੂੰ ਮਸ਼ੀਨਾਂ ਦੇ ਨਾਲ ਹੀ ਚੱਕਿਆ ਜਾ ਰਿਹਾ ਹੈਗਾ। ਤਾਂ ਟਰੈਕਟਰਾਂ ਦੇ ਲਈ ਤਾਂ ਬਹੁਤ ਔਖਾ ਹੈ ਕਿ ਟਰੈਕਟਰ ਇਸ ਨੂੰ ਹਿਲਾ ਪਾਉਣ, ਤੇ ਕਿਸਾਨ ਕਹਿੰਦੇ ਅਸੀਂ ਦਿੱਲੀ ਜਾਣਾ, ਹੁਣ ਦਿੱਲੀ ਕਿਹੜੇ ਰਸਤੇ ਜਾਣਾ? ਤੁਸੀਂ ਇਹ ਤਸਵੀਰਾਂ ਦੇਖੋਗੇ, ਸਿਰਫ ਪੈਦਲ ਉਹ ਜਿਹੜੇ ਨੌਜਵਾਨ ਜਾ ਰਹੇ ਉਹਨਾਂ ਨੂੰ ਪੈਦਲ ਜਾਣ ਜ਼ਰੂਰ ਦਿੱਤਾ ਜਾ ਰਿਹਾ, ਪਰ ਥੋੜੇ ਸਮੇਂ ਦੇ ਬਾਅਦ ਇਹ ਪੈਦਲ ਰਸਤਾ ਵੀ ਬੰਦ ਕਰ ਦਿੱਤਾ ਜਾਣਾ। ਤੇ ਇਹ ਕੰਕਰੀਟ ਜਿਵੇਂ ਮੈਂ ਤੁਹਾਨੂੰ ਦਿਖਾ ਰਿਹਾ ਸੀ, ਇਹ ਕੰਕਰੀਟ ਨੂੰ ਇਸ ਜਗ੍ਹਾ ਉੱਪਰ ਰੱਖਿਆ ਜਾਣਾ। ਉਸ ਤੋਂ ਬਾਅਦ ਇਸ ਦੇ ਵਿੱਚ ਬਜਰੀ ਲਗਾਤਾਰ ਭਰੀ ਜਾ ਰਹੀ। ਉਹ ਬਜਰੀ ਵੀ ਤੁਹਾਨੂੰ ਦਿਖਾ ਦਿੰਦਾ ਕਿ ਬਜਰੀ ਕਿਸ ਤਰ੍ਹਾਂ ਦੀ ਭਰੀ ਜਾ ਰਹੀ ਹੈਗੀ ਹੈ। ਕਈ ਹਰਿਆਣੇ ਦੇ ਲੀਡਰ ਜਿਹੜੇ ਰੂਪੋਸ਼ ਹੋਏ ਹੈਗੇ ਆ, ਕਿਉਂਕਿ ਉਮੀਦਾਂ ਸੀਗੀਆਂ ਕਿ Punjab ਦੇ ਜਿਹੜੇ ਕਿਸਾਨ ਲੀਡਰ ਹੈਗੇ ਆ, ਹਰਿਆਣੇ ਦੇ ਕਿਸਾਨ ਲੀਡਰ ਇਕੱਠੇ ਹੋ ਕੇ ਆਉਣਗੇ, ਹਰਿਆਣੇ ਵਾਲੇ ਪਾਸੇ ਜਦੋਂ ਹਰਿਆਣੇ ਦੇ ਲੀਡਰ ਆਉਣਗੇ ਤਾਂ ਉਹ ਰਸਤਾ ਦੇਣਗੇ। ਪਰ ਕਈ ਹਰਿਆਣੇ ਦੇ ਲੀਡਰ ਰੂਪੋਸ਼ ਹੋ ਚੁੱਕੇ ਹੈ, ਕਿਉਂਕਿ ਲਗਾਤਾਰ ਛਾਪੇਮਾਰੀ ਹੋ ਰਹੀ ਹੈ, ਹਰਿਆਣੇ ਦੇ ਵਿੱਚ ਲਗਾਤਾਰ ਛਾਪੇਮਾਰੀ ਹੋ ਰਹੀ ਹੈ। ਤਾਂ ਤੁਹਾਨੂੰ ਅੰਦਰ ਲੈ ਚੱਲਦੇ ਹਾਂ ਕਿ ਅੰਦਰ ਕੀ ਤਸਵੀਰਾਂ ਹੈਗੀਆਂ, ਉਸ ਪਾਸੇ ਦੂਸਰੇ ਪਾਸੇ ਦੀ ਕਿਸ ਤਰ੍ਹਾਂ ਦੀ ਤਸਵੀਰ ਹੈ, ਕਿਸ ਹਿਸਾਬ ਦੇ ਨਾਲ ਬਜਰੀ ਉਹ ਭਰੀ ਗਈ ਹੈ, ਇਸ ਕੰਕਰੀਟ ਦੇ ਜੋ ਪੱਥਰ ਵੱਡੇ ਵੱਡੇ ਬਲੋਕ ਰੱਖੇ ਗਏ ਹੈਗੇ ਆ, ਕਿਉਂਕਿ ਇੱਕ ਪਾਸੇ ਕੇਂਦਰ ਸਰਕਾਰ ਲਗਾਤਾਰ ਕਿਸਾਨਾਂ ਦੇ ਨਾਲ ਗੱਲਬਾਤ ਵੀ ਕਰ ਰਹੀ ਹੈ, ਪਰ ਕਿਸਾਨ ਉਸ ਗੱਲਬਾਤ ਤੋਂ ਸੰਤੁਸ਼ਟ ਨਜ਼ਰ ਨਹੀਂ ਆ ਰਹੇ। ਕਿਸਾਨ ਕਹਿ ਰਹੇ ਕਿ ਅਸੀਂ ਨਾਲ ਦੀ ਨਾਲ ਅੰਦੋਲਨ ਵੀ ਕਰਾਂਗੇ। ਤਾਂ ਇਸ ਕੰਕਰੀਟ ਨੂੰ ਇੱਥੇ ਰੱਖਿਆ ਜਾ ਰਿਹਾ ਹੈਗਾ, ਤਾਂ ਇਸ ਜਗ੍ਹਾ ਉੱਪਰ ਬਿਲਕੁਲ ਰਸਤਾ ਇੱਕ ਤਰ੍ਹਾਂ ਦਾ ਬਲੋਕ ਕਰ ਦਿੱਤਾ ਜਾਣਾ ਹੈਗਾ। ਤੇ ਇਸ ਦੇ ਵਿੱਚ ਤੁਹਾਨੂੰ ਬਜਰੀ ਦਿਖਾ ਦਿੰਦਾ ਕਿਵੇਂ ਭਰੀ ਜਾਣੀ, ਉਹ ਵੀ ਦਿਖਾਊਂਗਾ, ਪਰ ਇਸ ਨੂੰ ਇੱਥੇ ਹੀ ਜਚਾਇਆ ਜਾ ਰਿਹਾ। ਕੋਈ ਰਸਤਾ ਕੋਈ ਜਾਣ ਦੇ ਲਈ ਆਪਾਂ ਕਹੀਏ ਕਿ ਕਿਸੇ ਨੂੰ ਸੰਭਵ ਨਹੀਂ ਹੋਊਗਾ। ਤੇ ਇਹ ਤਸਵੀਰ ਅੰਬਾਲਾ ਤੋਂ ਦਿੱਲੀ ਜਾਣਾ ਹੋਵੇ ਉਦੋਂ ਦੀ ਹੈ, ਅੰਬਾਲਾ ਤੋਂ Punjab ਆਣਾ ਹੋਵੇ ਐਂਟਰੀ ਬਲੋਕ ਹੈ, Punjab ਤੋਂ ਹਰਿਆਣਾ ਦੇ ਵਿੱਚ ਐਂਟਰੀ ਬਿਲਕੁਲ ਬੰਦ ਹੈ। ਤਾਂ ਇਹ ਕੰਕਰੀਟ ਦੇ ਵਿੱਚ ਬਜਰੀ ਇਸ ਤਰ੍ਹਾਂ ਭਰੀ ਜਾ ਰਹੀ ਹੈ, ਦੀਵਾਰਾਂ ਨੂੰ ਇਸ ਤਰ੍ਹਾਂ ਬਣਾਇਆ ਗਿਆ ਕਿ ਕੋਈ ਤੋੜ ਨਾ ਸਕੇ ਇਸ ਨੂੰ। ਟਰੈਕਟਰ ਤੋਂ ਤਾਂ ਸੰਭਵ ਨਹੀਂ ਲੱਗਦਾ ਕਿ ਇਹ ਟਰੈਕਟਰ ਇਹਨਾਂ ਚੀਜ਼ਾਂ ਨੂੰ ਹਿਲਾ ਪਾਊਗਾ। ਇੰਤਜ਼ਾਮਾਤ ਪੂਰੇ, ਬਹੁਤ ਕੁਝ ਸਿੱਖਿਆ ਹੈਗਾ। ਦੂਸਰੇ ਪਾਸੇ ਅੱਗੇ ਵੀ ਬੈਰੀਕੇਟਿੰਗ ਹਾਲਾਂਕਿ ਹੈ, ਪੈਰਾਮਿਲਟਰੀ ਫੋਰਸਸ ਦੇ ਜਵਾਨ ਤੈਨਾਤ ਕੀਤੇ ਹੋਏ ਨਾਲ ਦੀ ਨਾਲ।
ਇਸ ਨੂੰ ਪੂਰਾ ਭਰ ਦਿੱਤਾ ਜਾਣਾ ਹੈਗਾ ਤਾਂ ਜੋ ਕੋਈ ਇਸ ਨੂੰ ਹਿਲਾ ਨਾ ਸਕੇ, ਇਸ ਤੋਂ ਟੱਪ ਨਾ ਸਕੇ। ਉਸ ਤੋਂ ਬਾਅਦ ਵੱਡੀ ਸੰਖਿਆ ਦੇ ਵਿੱਚ, ਭਾਰੀ ਸੰਖਿਆ ਦੇ ਵਿੱਚ ਪੁਲਿਸ ਬਲ ਤੈਨਾਤ ਕੀਤਾ ਜਾਣਾ ਹੈਗਾ। ਤੁਹਾਨੂੰ ਦੂਸਰੇ ਪਾਸੇ ਵੀ ਲੈ ਕੇ ਜਾਵਾਂਗੇ ਕਿਸ ਤਰ੍ਹਾਂ ਦੀ ਤਸਵੀਰ ਹੈਗੀ ਹੈ, ਕਿ ਆਖਰਕਾਰ ਉਧਰ ਕੀ ਕੁਝ ਹੋ ਰਿਹਾ, ਉਹ ਵੀ ਤਸਵੀਰ ਦਿਖਾ ਦਈਏ। ਹਾਲਾਤ ਇਸ ਤਰ੍ਹਾਂ ਦੇ ਹੈਗੇ ਕਿ ਇਹ Haryana ਦੀ ਸਾਈਡ ਹੈ, ਇਹ Haryana ਵਾਲਾ ਪਾਸਾ ਹੈਗਾ। ਜੇਕਰ ਤੁਹਾਨੂੰ ਦਿਖਾਵਾਂ, ਆਹ ਬਜਰੀ ਹੈਗੀ ਆ, ਆਹ ਸਰੀਆ ਵਿੱਚ ਹੈਗਾ, ਇਸੇ ਦੇ ਵਿੱਚ ਬਜਰੀ ਭਰੀ ਜਾ ਰਹੀ। ਜਿਵੇਂ ਆਪਾਂ ਘਰ ਦੀਆਂ ਛੱਤਾਂ ਦੇ ਵਿੱਚ ਜਾਂ ਆਪਾਂ ਕੀ ਕੀ ਜਦੋਂ ਬੇਸਮੈਂਟ ਬਣਾਉਣੇ ਆ ਤਾਂ ਇਸੇ ਤਰ੍ਹਾਂ ਦਾ ਸਰੀਆ ਚਿਣਿਆ ਜਾਂਦਾ ਹੈਗਾ, ਉਸੇ ਤਰ੍ਹਾਂ ਦਾ ਹੁਣ ਸਰੀਏ ਦਾ ਇੱਥੇ ਇਸਤੇਮਾਲ ਕੀਤਾ ਜਾ ਰਿਹਾ ਹੈ। ਇੱਕ ਇਸ ਨੂੰ ਇਸ ਦੇ ਵਿੱਚ ਪੂਰੀ ਬਜਰੀ ਭਰ ਦੇਣੀ ਹੈ, ਕੰਕਰੀਟ ਦੀ ਦੀਵਾਰ ਇੱਥੇ ਖੜੀ ਕਰ ਦੇਣੀ ਹੈ। ਦੋ ਦੇਸ਼ਾਂ ਦੀ ਸਰਹੱਦ ਜਿਵੇਂ ਹੁੰਦੀ ਹੈ, ਉਸ ਤੋਂ ਵੀ ਇਹ ਖਤਰਨਾਕ ਤਸਵੀਰ ਨਜ਼ਰ ਆਉਂਦੀ ਹੈ। ਤਾਂ ਮੈਂ ਪੈਰਾਮਿਲਟਰੀ ਫੋਰਸਸ ਦੇ ਜਵਾਨ ਵੀ ਨਾਲ ਤੈਨਾਤ ਕੀਤੇ ਹੋਏ ਆ। ਉਸ ਤੋਂ ਬਾਅਦ ਭਾਰੀ ਪੁਲਿਸ ਬਲ ਇੱਥੇ ਤੈਨਾਤ ਹੋਣਾ। ਇਹ ਅੰਬਾਲਾ ਦੀ ਐਂਟਰੀ ਹੈਗੀ ਹੈ। ਜੇਕਰ ਇੱਥੋਂ ਮੈਂ ਦਿੱਲੀ ਦਾ ਜ਼ਿਕਰ ਕਰਾਂ ਤਾਂ ਦਿੱਲੀ ਲਗਭਗ ਦੋ ਸੌ ਕਿਲੋਮੀਟਰ ਦੇ ਆਸ-ਪਾਸ ਹੈਗਾ, ਦੋ ਸੌ ਵੀਹ ਤੀਹ ਕਿਲੋਮੀਟਰ ਦੇ ਆਸ-ਪਾਸ ਹੈਗਾ ਇੱਥੋਂ ਦਿੱਲੀ। ਪਰ ਇੰਨਾ ਰਸਤਾ ਤੈਅ ਕਰਨਾ ਹੁਣ ਕਿਸਾਨਾਂ ਦੇ ਲਈ ਬਹੁਤ ਔਖਾ ਹੋਊਗਾ, ਕਿਉਂਕਿ ਜਿਸ ਹਿਸਾਬ ਦੀ ਇਹ ਤਸਵੀਰ ਨਿਕਲ ਕੇ ਸਾਹਮਣੇ ਆ ਰਹੀ ਹੈ ਤਾਂ ਇੱਥੋਂ ਸਾਫ਼ ਤੌਰ ਤੇ ਨਜ਼ਰ ਆ ਰਿਹਾ ਕਿ ਜੋ ਪਹਿਲਾਂ ਦੇ ਇੰਤਜ਼ਾਮਾਂ ਸੀ ਉੱਥੋਂ ਚਾਹੇ ਇਸ ਵਕਤ ਅੰਬਾਲਾ ਬਾਰਡਰ ਦੀ ਮੈਂ ਗੱਲ ਕਰ ਰਿਹਾ, ਅੰਬਾਲਾ ਦਾ ਐਂਟਰੀ ਪੁਆਇੰਟ ਹੈ, ਉਸ ਤੋਂ ਬਾਅਦ ਖਨੌਰੀ ਬਾਰਡਰ ਦੀ, ਸ਼ੰਭੂ ਬਾਰਡਰ ਦੀ, ਡੱਬਵਾਲੀ ਬਾਰਡਰ ਦੀ, ਹਰੇਕ ਐਂਟਰੀ ਨੂੰ ਇਸੇ ਤਰ੍ਹਾਂ ਹੀ ਸੀਲ ਕਰ ਦਿੱਤਾ ਗਿਆ। ਇੱਥੋਂ ਤੱਕ ਕਿ ਪਿੰਡਾਂ ਦੇ ਰਸਤੇ ਵੀ ਸੀਲ ਹੈ, ਇੰਟਰਨੈਟ ਸੇਵਾਵਾਂ ਬਿਲਕੁਲ ਬੰਦ ਕਰ ਦਿੱਤੀਆਂ ਹੈਗੀਆਂ, ਤਾਂ ਜਾਣ ਆਉਣ ਦਾ ਰਸਤਾ ਤਾਂ ਸੰਭਵ ਨਹੀਂ। ਹੁਣ ਤਾਂ ਪੈਦਲ ਵੀ ਕੋਈ ਇੱਥੋਂ ਨਹੀਂ ਲੰਘ ਸਕਦਾ। ਪਹਿਲਾਂ ਪੈਦਲ ਲੰਘਣ ਦਿੱਤਾ ਜਾ ਰਿਹਾ ਸੀ, ਹੁਣ ਪੈਦਲ ਦੀ ਵੀ ਐਂਟਰੀ ਬਿਲਕੁਲ ਮੁਕੰਮਲ ਤੌਰ ਤੇ ਬੰਦ ਕਰ ਦਿੱਤੀ ਹੈ। ਹਾਲਾਂਕਿ ਜੇਕਰ ਮੈਂ ਕਿਸਾਨਾਂ ਦਾ ਜ਼ਿਕਰ ਕਰਾਂ, ਕਿਸਾਨਾਂ ਦੀ ਜਥੇਬੰਦੀਆਂ ਦਾ ਜ਼ਿਕਰ ਕਰਾਂ, ਤਾਂ ਉਹਨਾਂ ਨੇ ਜਿਹੜੀ ਕੋਲ ਦਿੱਤੀ ਹੋਈ ਹੈ ਉਹ ਤਿੰਨ ਰਸਤਿਆਂ ਤੋਂ ਕੋਲ ਦਿੱਤੀ ਹੋਈ ਹੈ। ਇੱਕ ਸ਼ੰਭੂ ਬਾਰਡਰ ਦੇ ਰਸਤੇ ਜਾਣ ਦੀ ਕੋਲ ਦਿੱਤੀ ਹੈ, ਇੱਕ ਖਨੌਰੀ ਬਾਰਡਰ ਦੇ ਰਾਹੀਂ ਜਾਣ ਦੀ ਕੋਲ ਦਿੱਤੀ ਹੈ, ਇੱਕ ਡੱਬਵਾਲੀ ਬਾਰਡਰ ਦੇ ਰਾਹੀਂ ਜਾਣ ਦੀ ਕੋਲ ਦਿੱਤੀ ਹੈ। ਕਿਸਾਨ ਮਜ਼ਦੂਰ ਮੋਰਚਾ ਦੇ ਬੈਨਰ ਹੇਠ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਜਿਸ ਦਾ ਮੁੱਖ ਤੌਰ ਤੇ ਚਿਹਰਾ ਜਗਜੀਤ ਸਿੰਘ ਡੱਲੇਵਾਲ ਹੈਗੇ ਆ। ਉਸ ਤੋਂ ਬਾਅਦ ਕਿਸਾਨ ਮਜ਼ਦੂਰ ਮੋਰਚਾ ਜਿਹੜਾ ਫਾਰਮ ਕੀਤਾ ਗਿਆ, ਸਰਵਣ ਸਿੰਘ ਪੰਧੇਰ ਉਸ ਦਾ ਮੁੱਖ ਚਿਹਰਾ ਹੈਗੇ। ਉਸ ਤੋਂ ਬਾਅਦ ਹਰਿਆਣੇ ਦੇ ਵਿੱਚ ਸਭ ਤੋਂ ਵੱਡੀ ਗੱਲ ਹੈ, ਇੱਥੇ ਸਮਝਣ ਦੀ ਲੋੜ ਹੈ ਕਿ ਪਿਛਲੀ ਵਾਰ ਹਰਿਆਣੇ ਤੋਂ ਵੱਡੇ ਪੱਧਰ ਉੱਪਰ ਕਿਸਾਨਾਂ ਨੂੰ ਸਪੋਰਟ ਆਈ ਸੀ, ਜਥੇਬੰਦੀਆਂ ਆਈਆਂ ਸੀ, ਉਹਨਾਂ ਨੇ ਬੈਰੀਕੇਟਿੰਗ ਤੋੜੇ ਸੀਗੇ। ਗੁਰਨਾਮ ਸਿੰਘ ਚੜੂਨੀ ਇਸ ਅੰਦੋਲਨ ਦਾ ਹਿੱਸਾ ਨਹੀਂ ਹੈ, ਉਹਨਾਂ ਦੇ ਬਿਆਨ ਆ ਚੁੱਕੇ, ਉਹ ਇਸ ਇਸ ਅੰਦੋਲਨ ਦਾ ਹਿੱਸਾ ਨਹੀਂ ਹੈ। ਉਹਨਾਂ ਦੇ ਨਾਲੋਂ ਟੁੱਟ ਕੇ ਬਣੀਆਂ ਜਥੇਬੰਦੀ, ਚਾਹੇ ਤੇਜਵੀਰ ਦਾ ਜ਼ਿਕਰ ਕਰ ਲਈ, ਉਸ ਤੋਂ ਬਾਅਦ Haryana ਦੀ ਜਥੇਬੰਦੀ 'ਚ ਅਭਿਮਨਿਊ ਕੋਹਾੜ ਆਉਂਦੇ ਕਿਸਾਨ ਲੀਡਰ, ਉਹ ਹਾਲਾਂਕਿ ਇਸ ਵਕਤ ਰੂਪੋਸ਼ ਨੇ। ਲਗਾਤਾਰ ਉਹਨਾਂ ਦੇ ਘਰਾਂ ਦੇ ਵਿੱਚ ਛਾਪੇਮਾਰੀ ਹੋ ਰਹੀ ਹੈ। ਲਗਾਤਾਰ ਕਿਸਾਨ ਲੀਡਰਾਂ ਨੂੰ ਆਪਾਂ ਕੀ ਕੀ ਆਪਣੇ ਕਬਜ਼ੇ ਹੇਠ ਲੈਣ ਦੀ ਪੁਲਿਸ ਲਗਾਤਾਰ ਕੋਸ਼ਿਸ਼ ਕਰ ਰਹੀ Haryana ਦੇ ਵਿੱਚ, ਤੇ ਉਹ Punjab ਦੇ ਵਿੱਚ ਫਿਰ ਰਿਹਾ। ਉਹ ਆਪਣੇ ਜਿਹੜਾ ਢਾਂਚਾ ਉਹਨਾਂ ਦਾ, ਜਿਹੜਾ Haryana ਦੇ ਵਿੱਚ ਢਾਂਚਾ, ਉਸ ਨੂੰ ਕਿਵੇਂ ਇਕੱਤਰ ਕਰਨਗੇ, ਇਹ ਬਹੁਤ ਸਾਰੀ ਸਵਾਲ ਆਪਣੇ ਆਪ ਦੇ ਵਿੱਚ। ਹਾਲਾਂਕਿ ਬਹੁਤ ਸਾਰੀ ਚੀਜ਼ਾਂ ਸ਼ਾਮ ਤੱਕ ਅੱਜ ਮੀਟਿੰਗ ਤੋਂ ਬਾਅਦ ਕਲੀਅਰ ਹੋਣਗੀਆਂ ਕਿ ਕਿਸਾਨ ਦਿੱਲੀ ਜਾਣਗੇ ਜਾਂ ਕੋਈ ਕੇਂਦਰ ਸਰਕਾਰ ਉਹਨਾਂ ਵਾਸਤੇ ਹੱਲ ਲੈ ਕੇ ਆ ਰਹੀ ਹੈ, ਪਰ ਬਹੁਤੀਆਂ ਉਮੀਦਾਂ ਉਸ ਮੀਟਿੰਗ ਤੋਂ ਨਹੀਂ ਹੈਗੀਆਂ। ਪਰ ਫਿਰ ਵੀ ਇੱਥੇ ਬਹੁਤ ਸਾਰੀਆਂ ਚਿੰਤਾਵਾਂ ਕਿਸਾਨਾਂ ਵਾਸਤੇ ਜ਼ਰੂਰ ਹੋਣਗੀਆਂ, ਜਿਸ ਹਿਸਾਬ ਦੀ ਘੇਰਾਬੰਦੀ ਕਿਸਾਨਾਂ ਨੂੰ ਇੱਥੇ ਨਜ਼ਰ ਆ ਰਹੀ ਹੈਗੀ। ਉਸ ਤੋਂ ਬਾਅਦ ਹਰਿਆਣੇ ਦੇ ਕਿਸਾਨ ਰੂਪੋਸ਼ ਹੈਗੇ ਆ, ਇੰਟਰਨੈਟ ਸੇਵਾਵਾਂ ਬੰਦ ਹੈਗੀ ਆ, ਸੰਪਰਕ ਉਸ ਪੱਧਰ ਦੇ ਨਹੀਂ ਹੋ ਪਾ ਰਹੇ, ਪਰ ਕਿਸਾਨ ਆਪਣੇ ਪੱਧਰ ਉੱਪਰ ਦਾਅਵਾ ਕਰਦੇ ਆ ਕਿ ਅਸੀਂ ਪਹਿਲਾਂ ਤੋਂ ਇੰਤਜ਼ਾਮਾਤ ਪੂਰੇ ਕਰ ਰੱਖੇ, ਜੇਕਰ ਇਹਨਾਂ ਦੇ ਜੇਸੀਬੀ ਨਾਲ ਇਹ ਪਿੱਲਰ ਖੜੇ ਹੋ ਸਕਦੇ ਤਾਂ ਅਸੀਂ ਜੇਸੀਬੀਆਂ ਦੇ ਨਾਲ ਪਿੱਲਰ ਖੜੇ ਤੋਂ ਖੜੇ ਪਿੱਲਰ ਉਖਾੜ ਵੀ ਸਕਦੇ ਹੈਗੇ। ਸਾਡੇ ਕੋਲ ਕਿਸਾਨਾਂ ਕੋਲ ਵੀ ਜੇਸੀਬੀ ਹੈਗੀਆਂ, ਸਭ ਕੁਝ ਹੈਗਾ ਸਾਡੇ ਕਿਸਾਨਾਂ ਕੋਲ। ਤਾਂ ਹੁਣ ਸਵਾਲ ਹੈ ਕਿ ਆਖਰਕਾਰ ਕੀ ਇੱਥੇ ਟਕਰਾਅ ਦੀ ਸਥਿਤੀ ਪੈਦਾ ਹੋਊਗੀ, ਕਿ ਗੱਲਬਾਤ ਦੇ ਰਾਹੀਂ ਹੱਲ ਨਹੀਂ ਨਿਕਲ ਸਕਦਾ, ਕਿ ਕੇਂਦਰ ਸਰਕਾਰ ਇੰਨਾ ਸਮਾਂ ਸੋ ਰਹੀ ਸੀਗੀ ਜਾਂ ਕਿਸਾਨ ਇੱਕੋ ਦਮ ਅਚਾਨਕ ਹੁਣ ਕੋਲ ਦਿੰਦੇ ਆ? ਤਾਂ ਕੀ ਮੀਟਿੰਗ ਦੇ ਵਿੱਚ ਜੇਕਰ ਕੇਂਦਰ ਦੁਬਾਰਾ ਮੀਟਿੰਗ ਕਹਿੰਦੀ ਕਿ ਦੁਬਾਰਾ ਮੀਟਿੰਗ ਕਰਦੇ ਹਾਂ ਆਪਾਂ, ਕਿਸਾਨ ਇੱਕ ਵਾਰ ਤੋਂ ਫਿਰ ਆਪਣਾ ਅੰਦੋਲਨ ਦੀ ਸਮੀਖਿਆ ਕਰਨਗੇ, ਅੰਦੋਲਨ ਨੂੰ ਪੋਸਟਪੋਨ ਕਰ ਸਕਦੇ ਆ? ਇਹ ਸਵਾਲ ਆਪਾਂ ਕੀ ਹੈ ਕਿ ਸ਼ਾਮ ਤੱਕ ਅੱਜ ਕਲੀਅਰ ਹੋ ਜਾਣਗੇ। ਕੈਮਰਾ ਪਰਸਨ ਸ਼ਿਵਮ ਦੇ ਨਾਲ ਆਸ਼ੂ ਅਨੇਜਾ, living India news, Ambala.